ਲਓ ਵੀ ਦੋਸਤੋ, ਆਪਾਂ ਚੱਲੇ ਆਂ ਰੁੜਕੀ ਜਰਮਨ ਵਾਲਿਆਂ ਦੀ ਕੋਠੀ ਦੇ ਵਿੱਚ। ਇਹ ਕੋਠੀ 'ਚ ਆਪਾਂ ਬਿਜਲੀ ਦਾ ਕੰਮ ਕਰਦੇ ਆਂ। ਬੜੀ ਸ਼ਾਨਦਾਰ ਕੋਠੀ ਬਣਨੀ ਹੈ ਵੀ, ਸਾਰੀ ਡਾਊਨ ਸੀਲਿੰਗ ਕੋਠੀ ਆ। ਕਰੋ ਦਰਸ਼ਨ ਕੋਠੀ ਦੇ। ਤੇ ਕੋਠੀ ਹੈ ਛੋਟੀ ਆ, ਪਰ ਕੋਠੀ ਦੇ ਵਿੱਚ ਰੀਝ ਲੱਗਣੀ ਆ। ਇਹ ਬੈੱਡਰੂਮ ਬਣ ਜਾਣਾ ਇੱਕ। ਫਿਲਹਾਲ ਰਾਣੇ ਉਹਨਾਂ ਨੇ ਚਾਹ ਬਣਾਉਣ ਵਾਸਤੇ ਸਿਲੰਡਰ ਰੱਖਿਆ ਹੋਇਆ। ਤੇ ਇੱਕ ਬੈੱਡਰੂਮ ਇਹ ਹੋ ਗਿਆ, ਆਹ ਲੌਬੀ ਹੋ ਗਈ, ਉਹ ਕਿਚਨ ਹੋ ਗਈ। ਤੇ ਇਸ ਦੇ ਨਾਲ ਆਹ ਪੌੜੀ ਚੜ੍ਹਦੀ ਹੈ ਲੌਬੀ ਤੋਂ ਉੱਪਰ ਨੂੰ। ਇਹ ਬਾਥਰੂਮ ਹੋ ਗਿਆ। ਬਾਥਰੂਮ ਪੂਰਾ ਖੁੱਲ੍ਹਾ ਡੁੱਲ੍ਹਾ ਹੈ, ਟੱਬ ਲੱਗੇਗਾ ਇਹਦੇ ਵਿੱਚ। ਆਲੀਸ਼ਾਨ ਕੋਠੀ ਬਣੇਗੀ, ਫੁੱਲ ਡਾਊਨ ਸੀਲਿੰਗ ਕੋਠੀ ਬਣੇਗੀ ਇਹ। ਤੇ ਇਹ ਪੌੜੀ ਆਪਾਂ ਚੜ੍ਹ ਰਹੇ ਹਾਂ ਉੱਪਰ। ਇੱਕ ਬੈੱਡਰੂਮ ਉੱਪਰ, ਬੈੱਡਰੂਮ ਟੀਵੀ ਕੁੰਜ 'ਚ ਲਾਇਆ ਆਪਾਂ ਨੇ। ਤੇ ਇੱਧਰ ਬੈੱਡ ਲੱਗੇਗਾ, ਪੌੜੀ ਚੜ੍ਹਦੀ ਸਾਰ। ਇਹ ਹੈਗਾ ਬਾਥਰੂਮ ਖੁੱਲ੍ਹਾ ਡੁੱਲ੍ਹਾ। ਇਹ ਲੌਬੀ ਆ ਗਈ ਜੀ। ਫਿਰ ਆਪਾਂ ਬਾਹਰ ਲੌਬੀ ਤੋਂ ਫਰੰਟ ਤੇ ਬਾਹਰਲੇ ਪੋਰਚ ਤੇ ਠੇਕੇਦਾਰ ਸਾਹਿਬ ਦੀ ਮਸ਼ੀਨ ਖੜ੍ਹੀ ਆ। ਇਹ ਵਿਊ ਆ ਜੀ ਕੋਠੀ ਦਾ ਬਾਹਰਲਾ। ਆਹ ਲੱਗੇ ਹੋਏ ਨੇ ਠੇਕੇਦਾਰ ਹੋਣੀ। ਕੀ ਹਾਲ ਆ ਵੀਰਿਓ? ਜਿਉਂਦੇ ਰਹੋ। ਹੋਰ ਖਿੱਚਦਾ ਕੰਮ? ਚੱਕ ਦੋ ਫੱਟੇ। ਬਹੁਤ ਵਧੀਆ। ਇਹ ਇੱਥੇ ਜੱਗੀ ਬਾਈ ਠੇਕੇਦਾਰ ਆ ਆਪਣਾ ਲਠੇੜੀ ਵਾਲਾ। ਭਲੇ ਮਾਨਸ ਬੰਦੇ ਨੇ ਸਾਰੇ। ਠੀਕ ਆ ਜੀ। ਇੱਕ ਵੀਰ ਆ ਖੜ੍ਹਾ। ਹਾਂ, ਕਰੋ ਚੈੱਕ। ਮਿਲਦੇ ਆ ਜੀ ਫਿਰ ਅਗਲੀ ਵੀਡੀਓ 'ਚ।